ਕੁੱਲ ਪੈਂਹਠ ਹਜ਼ਾਰ ਰੁਪਈਆਂ ਦੇ ਵਿੱਚ ਬਿਲਕੁਲ ਨਵੇਂ ਪਲਾਉ ਆਉਣ ਲੱਗ। ਪੰਤਾਲੀ ਹਜ਼ਾਰ ਦੀ ਬਿਲਕੁਲ ਨਵੀਂ ਵਰਗੀ ਬੱਕਟ ਲਿਜਾ ਸਕਦੇ ਹੋ ਵੀਰੇ ਆਪਣੇ ਕੋਲੋਂ। ਪਚਵੰਜਾ ਹਜ਼ਾਰ ਰੁਪਈਆਂ ਦਾ Rotavator ਲਿਜਾ ਸਕਦੇ ਹੋ ਆਪਣੇ ਕੋਲੋਂ। ਪੈਂਤੀ ਹਜ਼ਾਰ ਰੁਪਈਆਂ ਦਾ Rotavator ਲਿਜਾ ਸਕਦੇ ਹੋ ਆਪਣੇ ਕੋਲੋਂ। ਬਿਲਕੁਲ ਨਵੇਂ ਸੁਪਰ ਸੀਡਰ ਕੁੱਲ ਪਚਵੰਜਾ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ ਆਪਣੇ ਕੋਲੇ ਵੀਰੇ। ਕੁੱਲ ਪੈਂਤੀ ਹਜ਼ਾਰ ਦੀ ਕੰਪਿਊਟਰ ਕਰਾ ਦੀ ਬੱਕਟ ਲਿਜਾ ਸਕਦੇ ਹੋ ਆਪਣੇ ਕੋਲੋਂ ਵੀਰੇ। ਐਮਬੀ ਪਲਾਉ ਕੁੱਲ ਅੱਸੀ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ ਵੀਰੇ ਆਪਾਂ। ਤੇ ਪੰਤਾਲੀ ਪੰਜਾਹ ਹਜ਼ਾਰ ਦੇ ਵਿੱਚ ਤੁਸੀਂ ਜਿਹੜੀ ਮਰਜ਼ੀ ਬੱਕਟ ਲਿਜਾ ਸਕਦੇ ਹੋ, ਇਹਦੇ ਨਾਲ ਦੀਆਂ ਕਈ ਬੱਕਟਾਂ ਮਿਲ ਜਾਣਗੀਆਂ ਆਪਣੇ ਕੋਲੇ। ਬਾਰਾਂ ਫੁੱਟੀ ਜੈਕ ਵਾਲੀ ਟਰਾਲੀ ਕੁੱਲ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਵੀਰੇ। ਕੁੱਲ ਨਵੀਂ ਟਰਾਲੀ ਕੁੱਲ ਇੱਕ ਪਚਾਨਵੇਂ ਚ ਦੇ ਦਾਂਗੇ ਵੀਰੇ ਕੰਪਲੀਟ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਤੁਹਾਨੂੰ ਇਹ ਜਾਣ ਕੇ ਵੀਰੇ ਬਹੁਤ ਖੁਸ਼ੀ ਹੋਊਗੀ, ਤੁਹਾਡੇ ਵਾਸਤੇ, ਕਿਸਾਨ ਵੀਰਾਂ ਵਾਸਤੇ ਬਹੁਤ ਫਾਇਦੇ ਦੀ ਵੀਡੀਓ ਹੈ। ਬਹੁਤ ਵੱਡੇ ਵੱਡੇ ਆਪਾਂ ਤੁਹਾਨੂੰ ਆਫਰ ਦੇਵਾਂਗੇ, ਬਹੁਤ ਸਸਤੇ ਰੇਟ ਦੇ ਵਿੱਚ ਤੁਹਾਡੇ ਕੰਮ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਲੈਣ ਦੇ ਲੱਭ ਰਹੇ ਹੋ ਵੀਰੇ, ਹਨਾ, ਤੁਹਾਨੂੰ ਲੱਭਦੀਆਂ ਨਹੀਂ ਹੈਗੀਆਂ ਤੇ ਕੋਈ ਰੇਟ ਨਹੀਂ ਤੁਹਾਡਾ ਭਿੜਦਾ ਹੈਗਾ, ਕਿਤੇ ਕੁਝ ਨਹੀਂ ਹੁੰਦਾ। ਤੁਹਾਨੂੰ ਬਹੁਤ ਜਾਇਜ਼ ਜਾਇਜ਼ ਰੇਟ ਦੇ ਵਿੱਚ ਨਵੇਂ ਕੰਪਿਊਟਰ ਕਰਾ, ਪੁਰਾਣੇ ਕੰਪਿਊਟਰ ਕਰਾ ਤੇ Rotavator ਵੀਰੇ ਪੈਂਤੀ ਹਜ਼ਾਰ ਤੋਂ, ਤੀਹ ਪੈਂਤੀ ਹਜ਼ਾਰ ਤੋਂ Rotavator ਸਟਾਰਟ ਹੋ ਜਾਂਦੇ ਨੇ ਆਪਣੇ ਕੋਲੇ। ਤੀਹ ਪੈਂਤੀ ਹਜ਼ਾਰ ਤੋਂ ਲੇਜ਼ਰ ਕਰਾ ਦੀਆਂ ਬੱਕਟਾਂ ਸਟਾਰਟ ਹੋ ਜਾਂਦੀਆਂ ਨੇ। ਨਵੇਂ ਲੇਜ਼ਰ ਵੀ ਵੀਰੇ ਆਪਣੇ ਕੋਲੇ ਇੱਕ ਨੱਬੇ ਪਚਾਨਵੇਂ ਤੋਂ ਸਟਾਰਟ ਹੋ ਜਾਂਦੇ ਨੇ। ਜਿਹੇ ਜੀ ਮਰਜ਼ੀ, ਜਿਹੜਾ ਮਰਜ਼ੀ ਸਿਸਟਮ, ਜਿਹੜਾ ਮਰਜ਼ੀ ਸੁਪਰ ਸੀਡਰ, ਖੇਤੀਬਾੜੀ ਦਾ ਹਰ ਇੱਕ ਪ੍ਰੋਡਕਟ ਮਿਲਦਾ ਆਪਣੇ ਕੋਲੇ। ਟਰਾਲੀਆਂ ਲੈ ਲਓ, ਕਰਾਹ ਲੈ ਲਓ, ਜਿਹੜੀ ਵੀ ਆਈਟਮ ਤੁਸੀਂ ਲੈਣੀ ਹੈ ਹਰ ਇੱਕ ਤੁਸੀਂ ਆਈਟਮ ਲੈ ਸਕਦੇ ਹੋ। ਤੇ ਵੀਡੀਓ ਦੇਖਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਵੀਰੇ, ਵੀਡੀਓ ਨੂੰ ਸਾਰੀ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੀ ਦੀ ਡਿਟੇਲ ਮਿਲ ਸਕੇ, ਇਨਫੋਰਮੇਸ਼ਨ ਮਿਲ ਸਕੇ। ਅਧੂਰੀ ਜਾਣਕਾਰੀ ਵਧੀਆ ਨਹੀਂ ਹੁੰਦੀ, ਠੀਕ ਹੈ ਜੀ। ਤਾਂ ਐਂਡ ਤੱਕ ਮੇਰੇ ਵੀਰੋ ਜ਼ਰੂਰ ਦੇਖਿਓ, ਤੁਹਾਨੂੰ ਸਭ ਦੇ ਰੇਟ ਦੱਸਾਂਗੇ, ਕੀ ਕੀ ਆਪਣੇ ਕੋਲੇ ਪ੍ਰੋਡਕਟ ਨੇ ਉਹ ਸਾਰੇ ਦੱਸਾਂਗੇ। ਤੇ ਵੀਡੀਓ ਦਾ ਆਪਣਾ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹੁਣ ਜਿਹੜੇ ਅੱਧੇ ਆਪਾਂ ਤੁਹਾਨੂੰ ਰੇਟ ਇਸ ਵੀਡੀਓ ਦੇ ਵਿੱਚ ਦੱਸਾਂਗੇ, ਅੱਧੇ ਸੰਦ ਦਿਖਾਵਾਂਗੇ, ਜਿਹੜੇ ਬਾਕੀ ਰਹਿ ਜਾਣਗੇ ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀਰੇ, ਤਾਂ ਕਿ ਤੁਹਾਨੂੰ ਅਗਲੀ ਵੀਡੀਓ ਜਦੋਂ ਵੀ ਆਪਾਂ ਪਾਈਏ ਤੁਹਾਨੂੰ ਪਤਾ ਲੱਗ ਸਕੇ, ਠੀਕ ਹੈ ਜੀ, ਉਹਨਾਂ ਦੇ ਰੇਟ ਪਤਾ ਲੱਗ ਸਕਣ। ਤਾਂ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੋਈ ਪਤਾ ਨਹੀਂ ਵੀਰੇ ਤੁਹਾਡੇ ਕੰਮ ਦੀ ਚੀਜ਼ ਅਗਲੀ ਵੀਡੀਓ ਦੇ ਵਿੱਚ ਆਵੇ, ਇਸ ਦੇ ਵਿੱਚ ਨਾ ਆਵੇ, ਠੀਕ ਹੈ ਜੀ। ਤੇ ਹੁਣ ਸਭ ਤੋਂ ਪਹਿਲਾਂ ਵੀਰੇ ਤੁਹਾਨੂੰ ਐਡਰੈਸ ਦੱਸ ਦਈਏ, ਘੋੜੇ ਨਾਲ ਪਿੰਡ ਹੈ ਆਪਣਾ, ਤੇ ਆਪਣੀ Google Map ਦੇ ਉੱਤੇ ਵੀ ਲੋਕੇਸ਼ਨ ਬਣੀ ਹੋਈ ਹੈ ਜੀ। ਤੇ ਘੋੜੇ ਨਾਲ ਪਿੰਡ ਹੈ ਆਪਣਾ, ਦਿੜਬੇ ਦੇ ਵੀ ਕੋਲੇ ਆ ਗਿਆ, ਲਹਿਰੇ ਗਾਗੇ ਦੇ ਵੀ ਕੋਲੇ ਆ ਗਿਆ। ਬਾਕੀ ਆਪਣੇ ਸਕਰੀਨ ਦੇ ਉੱਤੇ ਫੋਨ ਨੰਬਰ ਨੇ, ਤੁਸੀਂ ਮੈਸੇਜ ਕਰਕੇ WhatsApp ਤੇ ਤੁਸੀਂ ਸਾਡੇ ਤੋਂ ਉਹ ਵੀ ਮੰਗਵਾ ਸਕਦੇ ਹੋ, ਲੋਕੇਸ਼ਨ ਵੀ ਮੰਗਵਾ ਸਕਦੇ ਹੋ। ਤੇ ਬਾਕੀ ਜਿਹੜੇ ਵੀ ਸੰਦ ਤੁਹਾਨੂੰ ਦਿਖਾਵਾਂਗੇ ਤੁਸੀਂ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਸਿਰਫ ਵੀਰੇ ਤੁਸੀਂ ਇਕੱਲੀ ਸਾਈ ਪਾਣੀ ਹੈ, ਪੇਮੈਂਟ ਤੁਸੀਂ ਘਰੇ ਆ ਕੇ ਦੇ ਸਕਦੇ ਹੋ, ਠੀਕ ਹੈ ਜੀ। ਆਜੋ ਵੀਰੇ ਹੁਣ ਤੁਹਾਨੂੰ ਸਾਰੇ ਸੰਦ ਦਿਖਾਉਂਦੇ ਆ ਜਿਹੜੇ ਜਿਹੜਿਆਂ ਦੀ ਆਪਾਂ ਮਤਲਬ ਤੁਹਾਨੂੰ ਹੁਣ ਆਪਣੇ ਕੋਲ ਅਵੇਲੇਬਲ ਨੇ ਇਸ ਟਾਈਮ। ਹੁਣ ਵੀਰੇ ਜਿਵੇਂ ਆ Rotavator ਹੈ ਜੀ, ਇਹ ਅੱਠ ਫੁੱਟਾ ਲੈਂਸਰ ਕੰਪਨੀ ਦਾ, ਠੀਕ ਹੈ ਜੀ, ਇਹ ਵੀ ਤੁਹਾਨੂੰ ਆਪਣੇ ਕੋਲੋਂ ਮਿਲ ਸਕਦਾ ਹੈ। ਠੀਕ ਹੈ, ਬਹੁਤ ਹਾਈ ਕੁਆਲਿਟੀ ਦੇ ਵਿੱਚ ਆ। ਆਹ ਦੇਖੋ ਜੀ, ਜੱਗੀ ਦਾ Rotavator ਆ। ਬਹੁਤ ਵੀਰ ਨਾ ਡਿਮਾਂਡ ਕਰਦੇ ਹੁੰਦੇ ਨੇ ਬਾਈ ਛੇ ਫੁੱਟਾ Rotavator ਹੋ ਜੇ, ਛੇ ਫੁੱਟਾ Rotavator ਕੋਈ ਬਾਗ ਵਾਸਤੇ ਜਾਂ ਕੋਈ ਛੋਟੇ Tractor ਹੁੰਦੇ ਨੇ ਵੀਰਾਂ ਕੋਲੇ, ਕੋਈ ਮਹਿੰਦਰਾ ਜਾਂ ਕੋਈ ਵੀ, ਹੈ ਨਾ ਜੀ। ਤਾਂ ਜੱਗੀ ਦਾ ਛੇ ਫੁੱਟਾ Rotavator ਦੇਵਾਂਗੇ ਕੁੱਲ ਪੈਂਤੀ ਹਜ਼ਾਰ ਦਾ ਵੀਰੇ। ਦੇਖੋ, ਪੈਂਤੀ ਹਜ਼ਾਰ ਰੁਪਏ ਦੇ ਵਿੱਚ ਕੁਛ ਨਹੀਂ ਆਂਦਾ, ਬਹੁਤ ਸੋਹਣਾ ਚੱਲਦਾ ਹੈ। ਬਾਕੀ ਵਧੀਆ ਨਾਮ ਵਾਲਾ Rotavator ਇਹ, ਤੇ ਆਪਣਾ ਖੁਦ ਦਾ ਬ੍ਰਾਂਡ ਆ ਗਿਆ ਜੀ ਅੱਗੇ Rotavator ਦਾ ਨੌ ਫੁੱਟਾ ਵੀਰੇ, ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ ਤੇ ਕੁਆਲਿਟੀ ਚੀਜ਼ ਦੀ ਵੀਰੇ ਇੰਨੀ ਹਾਈ ਕਲਾਸ ਹੈ, ਜਦੋਂ ਤੁਸੀਂ ਆ ਕੇ ਦੇਖੋਗੇ ਤਾਂ ਤੁਸੀਂ ਆਪਦੇ ਆਪ ਹੀ ਕਹੋਗੇ ਵੀ ਹਾਂ ਵਾਕਈ ਚੀਜ਼ ਹੈ, ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ। ਠੀਕ ਹੈ ਜੀ, ਇਸ ਦੇ ਉੱਤੇ ਆਪਣੇ ਨੰਬਰ ਵੀ ਨੇ, ਇਹ ਤੁਸੀਂ ਰੇਟ ਦੀ ਜਾਣਕਾਰੀ ਇਹਨਾਂ ਦੀ ਆਪਣੇ ਤੋਂ ਫੋਨ ਤੇ ਲੈ ਸਕਦੇ ਹੋ। ਬਹੁਤ ਜੈਨੂਅਨ ਰੇਟ, ਬਹੁਤ ਜਾਇਜ਼ ਰੇਟ ਦੇਵਾਂਗੇ, ਮਤਲਬ ਤੁਹਾਨੂੰ ਜੇ ਪੁਰਾਣੇ ਵਾਲੇ Rotavator ਵਾਲੇ ਰੇਟ ਦੇਵਾਂਗੇ। ਠੀਕ ਹੈ ਜੀ, ਤੁਸੀਂ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਤੁਹਾਨੂੰ ਰੇਟ ਤਾਂ ਨਹੀਂ ਦੱਸਿਆ, ਕਈ ਵਾਰੀ ਵਾਧੇ ਘਟਦੇ ਰਹਿੰਦੇ ਨੇ ਰੇਟ ਵੀਰੇ, ਹਨਾ, ਸਮੇਂ-ਸਮੇਂ ਤੇ ਲੋਹੇ ਦਾ ਰੇਟ ਘਟਦਾ ਵੱਧਦਾ ਰਹਿੰਦਾ। ਤੇ ਅੱਗੇ ਜਿਵੇਂ ਆ ਸੁਪਰ ਸੀਡਰ ਆ ਗਿਆ ਵੀਰੇ, ਸੁਪਰ ਸੀਡਰ ਦੇਖੋ, ਇਹ ਅੱਠ ਫੁੱਟਾ ਸੁਪਰ ਸੀਡਰ ਹੈ, ਬਲੇਡ ਵੀ ਵੀਰੇ ਪੂਰੇ ਟੌਪ ਦੇ ਪਏ ਨੇ, ਕੁੱਲ ਅਠਾਨਵੇਂ ਹਜ਼ਾਰ ਦਾ। ਬਾਕੀ ਕੋਈ ਚੱਕਰ ਨਹੀਂ ਵੀਰੇ, ਮੌਕੇ ਤੇ ਤੁਹਾਨੂੰ ਵਧੀਆ ਗੁੰਜਾਇਸ਼ ਕਰ ਦਾਂਗੇ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਜਗਤਜੀਤ ਕੰਪਨੀ ਦਾ ਗੇਅਰ ਡਰਾਈਵ ਦੇ ਵਿੱਚ ਹੈ, ਬਹੁਤ ਵੀਰ ਮੰਗਦੇ ਨੇ। ਤੇ ਅੱਗੇ ਦੇਖੋ ਜੀ, ਇਹ ਸੁਪਰ ਸੀਡਰ ਫੇਰ ਆ ਗਿਆ ਯੋਧਾ ਦਾ, ਰੇਟ ਵੀਰੇ ਪਚੱਤਰ ਹਜ਼ਾਰ ਹੈ, ਤੁਹਾਨੂੰ ਸੱਤਰ ਦਾ ਦੇ ਦਾਂਗੇ ਇਹ। ਠੀਕ ਹੈ ਜੀ, ਟੈਨ ਵਾਲਾ ਮਾਡਲ ਹੈ, ਕੁੱਲ ਸੱਤਰ ਹਜ਼ਾਰ ਦਾ ਵੀਰੇ। Rotavator ਬਣਾ ਕੇ ਕੰਮ ਲੈ ਲਓ, Rotavator ਵੀ ਯਾਰ ਸੱਤਰ ਦਾ ਹੀ ਦਿੰਦਾ, ਨੱਬੇ ਪਰਸੈਂਟ ਬਲੇਡ ਪਏ ਨੇ। ਠੀਕ ਹੈ ਜੀ, ਘਰੇ ਮੰਗਾਉਣਾ ਘਰੇ ਬੈਠੇ ਵੀ ਮੰਗਾ ਸਕਦੇ ਹੋ। ਅੱਗੇ ਆ ਗਿਆ ਨੌ ਫੁੱਟਾ Rotavator ਸੁਪਰ ਸੀਡਰ ਵੀਰੇ, ਡਿਸਕਾਂ ਵਾਲਾ, ਕੁੱਲ ਨੱਬੇ ਹਜ਼ਾਰ ਦਾ ਵੀਰੇ, ਕਿਤੋਂ ਨਹੀਂ ਮਿਲਦਾ ਹੈਗਾ, ਨੱਬੇ ਹਜ਼ਾਰ ਜਿਹੜਾ ਤੁਹਾਨੂੰ ਦੇ ਦਾਂਗੇ। ਬਾਕੀ ਤੁਹਾਨੂੰ ਹੋਰ ਘੈਂਟ ਘੈਂਟ ਚੀਜ਼ਾਂ ਦਿਖਾਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਜਿਵੇਂ ਆ ਸ਼ਕਤੀਮਾਨ ਦੇ ਸੁਪਰ ਸੀਡਰ ਨੇ, ਆਪਣਾ Rotavator ਆ ਗਿਆ ਜੀ। ਠੀਕ ਹੈ ਜੀ, ਮੰਨ ਲਓ ਆ ਤੁਹਾਨੂੰ ਸੁਪਰ ਸੀਡਰ ਦਿਖਾ ਦਈਏ, ਬਹੁਤ ਤਰ੍ਹਾਂ ਦੇ ਸੁਪਰ ਸੀਡਰ ਨੇ। ਠੀਕ ਹੈ ਜੀ, ਹਰ ਇੱਕ ਤਰ੍ਹਾਂ ਦੇ। ਆਹ ਕੁੱਲ ਪਚੱਤਰ ਹਜ਼ਾਰ ਦਾ ਜੀ। ਠੀਕ ਹੈ, ਆ ਵੀ ਵੀਰੇ ਕੁੱਲ ਸੱਤਰ ਹਜ਼ਾਰ ਦਾ, ਡਿਸਕਾਂ ਵਾਲਾ ਲੈਂਡ ਫੋਰਸ ਕੁੱਲ ਪਚਾਨਵੇਂ ਹਜ਼ਾਰ ਦਾ। ਬਾਕੀ ਯਾਰ ਬਹੁਤ ਜੈਨੂਅਨ ਜੈਨੂਅਨ ਪ੍ਰਾਈਸ ਨੇ। ਆਹ ਦੇਖੋ ਲੈਂਡ ਫੋਰਸ ਕੁੱਲ ਪਚਾਨਵੇਂ ਹਜ਼ਾਰ ਦਾ ਡਿਸਕਾਂ ਵਾਲਾ, ਨੌ ਫੁੱਟਾ ਲੈਣਾ, ਦਸ ਫੁੱਟਾ ਲੈਣਾ, ਅੱਠ ਫੁੱਟਾ ਲੈਣਾ। ਠੀਕ ਹੈ ਜੀ, ਆਹ Rotavator ਫੇਰ ਆ ਗਏ ਜੀ, ਅੱਠ ਫੁੱਟਾ ਪਿਆ। ਠੀਕ ਹੈ ਜੀ, ਪੈਂਹਠ ਹਜ਼ਾਰ ਰੁਪਈਏ ਦਾ ਸੁਪਰ ਸੀਡਰ। ਆ ਵੀ ਵੀਰੇ ਅਠਵੰਜਾ ਕੁ ਹਜ਼ਾਰ ਰੁਪਏ ਦਾ, ਪਚਵੰਜਾ ਦਾ ਲੱਗ ਜੂਗਾ, ਡੂੰਘਾਈ ਬਹੁਤ ਜਾਂਦਾ ਸੁਪਰ Rotavator ਆ। ਪੈਂਤੀ ਹਜ਼ਾਰ ਦਾ ਫੇਰ ਆ ਗਿਆ ਸਮੇਤ ਡਰਿੱਲ, ਇਹ ਵੀਰੇ ਛੇ ਫੁੱਟ ਹੈ, ਕੁੱਲ ਪੈਂਤੀ ਹਜ਼ਾਰ ਦਾ। ਠੀਕ ਹੈ ਜੀ, ਤੇ Rotavator ਦੇਖੋ ਇੱਕ ਆ ਹੋਰ ਵੀ ਪਏ ਨੇ ਇੱਕ ਦੋ, ਹਨਾ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀਰੇ। ਬਾਕੀ ਕਿਉਂਕਿ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਕਪੈਨ ਲੈਣੀ ਆ ਯਾਰ ਇੱਕ ਲੱਖ ਨੱਬੇ ਹਜ਼ਾਰ ਦੀ, ਅੱਸੀ ਦੀ ਉਹ ਦੇ ਦਾਂਗੇ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਠੀਕ ਹੈ, ਸਾਰੇ ਤਰ੍ਹਾਂ ਦੇ ਹੀ ਆਪਣੇ ਕੋਲੇ ਸੰਦ ਤੁਹਾਨੂੰ ਮਿਲ ਜਾਣਗੇ। ਬਾ ਮਤਲਬ ਤੁਸੀਂ ਆਣਾ ਕਿੱਥੇ ਹੈ? ਘੋੜੇ ਨਾਲ ਪਿੰਡ G and B sale purchase ਤੇ ਆਣਾ। ਠੀਕ ਹੈ ਜੀ, ਪਲਾਓ ਵੀਰੇ ਕੁੱਲ ਪੈਂਹਠ ਹਜ਼ਾਰ ਦੇ ਲੈਂਸਰ ਕੰਪਨੀ ਦੇ ਦੋ ਬੋਟਮ ਵਾਲੇ ਨੇ ਜੀ, ਬਿਲਕੁਲ ਨਵੇਂ ਆਉਣ ਲੱਗ ਪਲਾਓ ਆਉਣ ਲੱਗ ਪੈਂਹਠ ਹਜ਼ਾਰ ਦੇ ਵੀਰੇ, ਕਿਤੋਂ ਵੀ ਨਹੀਂ ਮਿਲਦੇ ਜੀ, ਕਿਤੋਂ ਵੀ। ਜਿਹੜੀ ਚੀਜ਼ ਆਪਾਂ ਤੁਹਾਨੂੰ ਦੇ ਦਾਂਗੇ ਕਿਤੋਂ ਵੀ ਨਹੀਂ ਮਿਲਦੇ। ਮੱਕੀ ਵਾਲੇ ਗ੍ਰਾਈਂਡਰ ਦੇਖੋ ਜੀ, ਠੀਕ ਹੈ ਜੀ। ਡੇਢ ਡੇਢ ਲੱਖ ਦੇ ਵਿੱਚ ਜਿਹੜਾ ਮਰਜ਼ੀ ਛਾਂਟ ਕੇ ਚੱਕ ਲਓ, ਦੋ ਹਜ਼ਾਰ ਤੇਈ ਤੇਈ ਮਾਡਲ ਨੇ, ਠੀਕ ਹੈ ਜੀ। ਆਹ ਵੀ ਸੋਨਾਲੀਕਾ ਤੇਈ, ਸ਼ਕਤੀਮਾਨ ਵੀ ਦੋ ਹਜ਼ਾਰ ਤੇਈ, ਆਹ ਸੋਨਾਲੀਕਾ ਵੀ ਤੇਈ, ਆਹ ਵੀ ਤੇਈ। ਕੋਈ ਰਿਪੇਅਰ ਨਹੀਂ ਕਰਾਣੀ, ਬਹੁਤ ਘੱਟ ਰਿਪੇਅਰ ਭਾਲਦੇ ਨੇ, ਵਧੀਆ ਕੰਮ ਹੋਇਆ। ਬਲੇਡ ਬਲੂਡ ਦੇਖੋ ਸਭ ਦੇ ਐਨ ਪੂਰੇ ਚੰਗੇ ਪਏ ਨੇ, ਠੀਕ ਹੈ ਜੀ। ਤੇ ਸ਼ਕਤੀਮਾਨ ਦਾ ਥੋੜਾ ਜਿਹਾ ਰੇਟ ਵੀਰੇ ਪਲੱਸ ਹੈ ਆ, ਬਾਕੀ ਜਿਹੜੀ ਮਰਜ਼ੀ ਇਸ ਤੋਂ ਘੱਟ ਵਾਲੀਆਂ ਹੀ ਮਿਲ ਜਾਣਗੀਆਂ। ਕਲਾਸ ਵਗੈਰਾ ਦੀ ਵੀ ਮਿਲ ਜੂਗੀ, ਠੀਕ ਹੈ। ਜੇ ਤੁਸੀਂ ਕਲਾਸ ਕੰਪਨੀ ਦੀ ਲੈਣੀ ਹੈ, ਉਹ ਵੀ ਆਪਣੇ ਕੋਲੇ ਹੈਗੀ ਹੈ, ਖੁਦ ਹੀ ਚਲਾਈ ਹੋਈ ਹੈ ਆਪਣੀ। ਤੇ ਆਹ ਦੇਖੋ ਵੀਰੇ, ਜਿਵੇਂ ਆ ਬੱਕਟ ਆ ਗਈ ਆਪਣੀ, ਠੀਕ ਹੈ ਜੀ। ਇਹ ਬੱਕਟ ਵੀਰੇ ਕੁੱਲ ਪੰਤਾਲੀ ਹਜ਼ਾਰ ਦੀ ਦੇਵਾਂਗੇ ਆਪਾਂ, ਜਮੀ ਨਵੀਂ ਵਰਗੀ ਸੋਨੇ ਵਰਗੀ ਬੱਕਟ ਹੈ ਵੀਰੇ, ਜਮਾਂ ਕੂੜੇ ਦੇ ਭਾਅ 'ਚ ਕੁੱਲ ਪੰਤਾਲੀ ਹਜ਼ਾਰ ਦੀ ਬੱਕਟ ਦੇ ਦਾਂਗੇ, ਕਿਸੇ ਵੀ ਮੇਰੇ ਵੀਰ ਨੂੰ ਚਾਹੀਦੀ ਹੈ। ਆਹ ਬੱਕਟ ਵੀਰੇ ਆਪਾਂ ਕੁੱਲ ਪੈਂਤੀ ਹਜ਼ਾਰ ਦੀ ਉਹ ਦੇ ਦਾਂਗੇ, ਕੁੱਲ ਪੈਂਤੀ ਹਜ਼ਾਰ ਦੀ, ਜਿਹੜੇ ਮੇਰੇ ਵੀਰ ਨੂੰ ਚਾਹੀਦੀ ਹੈ। ਜੈਕ, ਸਿਲੰਡਰ ਸਾਰਾ ਕੁਝ ਵੀਰੇ ਕੰਮ ਆ ਜਾਊਗਾ ਤੁਹਾਡੇ, ਕਿਸੇ ਵੀ ਬਾਈ ਨੂੰ ਚਾਹੀਦੀ ਹੈ, ਕੁੱਲੇ ਪੈਂਤੀ ਹਜ਼ਾਰ ਦੀ ਦੇ ਦਾਂਗੇ ਆਪਾਂ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਲੇਜ਼ਰ ਕਰਾ, ਜਿਵੇਂ ਵੀਰੇ ਆਹ ਲੇਜ਼ਰ ਕਰਾ ਆ ਗਿਆ ਜੀ, ਆਹ ਲੇਜ਼ਰ ਕਰਾ ਆ ਗਿਆ, ਇਹ ਗਹੀਰ ਦੇ ਵੀਰੇ, ਜਮੀ ਨਵਾਂ ਪਿਆ, ਬਲੇਡ ਬਲੂਡ ਵੀ ਚੈੱਕ ਕਰੋ, ਠੀਕ ਹੈ। ਨਾ ਮਾਤਰ ਕਿਤੇ ਥੋੜੀ ਬਹੁਤੀ ਬੱਕਟ ਚੱਲੀ ਹੋ ਸਕਦੀ ਹੈ। ਸਿਸਟਮ ਅਲਫਾ ਦਾ ਬਿਲਕੁਲ ਨਵਾਂ ਲਾ ਕੇ ਕੁੱਲ ਇੱਕ ਪਚਾਨਵੇਂ ਦਾ ਜੀ, ਜਿੱਥੇ ਮਰਜ਼ੀ ਵਗ ਜਾਓ, ਸਾਲ ਦੀ ਗਰੰਟੀ 'ਚ। ਦੇਖੋ ਵੀਰੇ, ਇੱਕ ਪਚਾਨਵੇਂ ਦਾ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦਾ, ਠੀਕ ਹੈ ਜੀ। ਆਹ ਬਕਟ ਲੈ ਲਓ, ਇਹ ਵੀ ਇੱਕ ਪਚਾਨਵੇਂ ਦੀ ਹੈ, ਨਾਲੇ ਇਹ ਟੌਪ ਮਾਡਲ ਬਕਟ ਹੈ ਵੀਰੇ ਗਹੀਰ ਦੀ, ਠੀਕ ਹੈ ਜੀ। ਸਿਸਟਮ ਬਿਲਕੁਲ ਨਵਾਂ ਲਾ ਕੇ ਇੱਕ ਸਾਲ ਦੀ ਗਰੰਟੀ, ਜਮਾਂ ਲਫਾਫੇ ਪੈਕ ਸਿਸਟਮ ਕੱਢ ਕੇ ਦੇਵਾਂਗੇ ਤੁਹਾਨੂੰ, ਜਿਹੜਾ ਇੱਕ ਪਚਾਨਵੇਂ ਦਾ ਦੇਵਾਂਗੇ, ਠੀਕ ਹੈ ਜੀ। ਤੇ ਜਿਵੇਂ ਆ ਉਧਰ ਕੇ ਐਸ ਦੀ ਬਕਟ ਹੈ, ਇਹ ਥੋੜੀ ਜਿਹੀ ਕਿ ਇਹਦੇ ਨਾਲੋਂ ਅੱਪ ਹੋ ਜੂਗੀ ਰੇਟ 'ਚ, ਠੀਕ ਹੈ ਜੀ। ਤੇ ਇਹਦਾ ਰੇਟ ਤੁਸੀਂ ਫੋਨ ਤੇ ਵੀ ਪਤਾ ਕਰ ਸਕਦੇ ਹੋ। ਤੇ ਅੱਗੇ ਮਠਾੜੂ ਦਾ ਆ ਗਿਆ ਵੀਰੇ, ਬਹੁਤ ਹਾਈ ਕਲਾਸ ਦੇ ਵਿੱਚ ਇਹ ਲੇਜ਼ਰ ਹੈ, ਦੋ ਹਜ਼ਾਰ ਪੱਚੀ ਮਾਡਲ, ਇਹ ਖੁੱਲ੍ਹਣ ਵਾਲਾ ਮਾਡਲ ਹੈ ਜੀ, ਠੀਕ ਹੈ ਜੀ। ਆਹ ਉਰੋਂ ਬੋਲਟ ਖੋਲ ਕੇ, ਠੀਕ ਹੈ ਜੀ, ਆਹ ਉਰੋਂ ਬੋਲਟ ਖੁੱਲ੍ਹ ਜਾਂਦੇ ਨੇ। ਇਹ ਹੁਣ ਵੈਸੇ ਸੱਤ ਫੁੱਟ ਹੈ, ਤੁਸੀਂ ਨੌ ਫੁੱਟਾ ਕਰਨਾ ਇਹਨੂੰ, ਇਹਦੇ ਵਿੱਚ ਪਲੇਟ ਕੰਪਨੀ ਤੋਂ ਮਿਲ ਜੂਗੀ, ਨੌ ਫੁੱਟ ਵੀ ਹੋ ਜੂਗਾ, ਸੱਤ ਤਾਂ ਵੀਰੇ ਹੈਗਾ, ਇਹ ਐਕਸਟੈਂਡ ਐਡੀਸ਼ਨ ਹੈ ਮਾਡਲ ਹੈ, ਠੀਕ ਹੈ ਜੀ। ਕੁਆਲਿਟੀ ਵੀਰੇ ਇੰਨੀ ਜ਼ਿਆਦਾ ਬੈਸਟ ਹੈ, ਹਰ ਇੱਕ ਲੇਜ਼ਰ ਦਾ weight ਨਾ ਘੱਟ ਹੁੰਦਾ, ਇਹਦਾ weight boot ਵੀ ਬਹੁਤ ਹੈਵੀ ਹੈ, ਤੇ ਇਹਦਾ ਜਿਹੜਾ ਸਿਸਟਮ ਹੈ, ਰੇਂਜ ਵੀਰੇ ਸਾਰੇ ਹੀ ਲੇਜ਼ਰਾਂ ਨਾਲੋਂ ਵੱਧ ਹੁੰਦੀ ਹੈ ਇਸਦੀ, ਬਹੁਤ ਹਾਈ ਕੁਆਲਿਟੀ ਹੈ। ਜਿਹੜਾ ਲੈ ਗਿਆ ਯਾਰ ਬਾਈ ਮਤਲਬ ਯਾਦ ਕਰੂਗਾ ਵੀ ਹਾਂ ਕੋਈ ਚੀਜ਼ ਲੈ ਕੇ ਗਏ ਆ। ਵੀਹ ਸਾਲ ਤੁਹਾਨੂੰ ਯਾਰ ਅੱਗੇ ਤੁਹਾਡੇ ਅੱਗੇ ਮਤਲਬ ਮੰਨ ਲਓ ਵੀ ਅਗਲੀ ਪੀੜ੍ਹੀ ਚਲਾਊਗੀ, ਇਹੋ ਜਿਹਾ ਲੇਜ਼ਰ ਹੈ ਵੀਰੇ, ਨਾ ਖਰਾਬ ਹੋਣ ਵਾਲਾ। ਟੀ ਐਨ ਡੀ ਲੈਣਾ, ਟੀ ਐਨ ਡੀ ਮਿਲ ਜੂਗਾ ਜੀ, ਠੀਕ ਹੈ ਜੀ। ਤੇ ਰੇਟ ਇਹਦਾ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਰੇਟ ਵੀ ਆਪਾਂ ਬਹੁਤ ਵਾਜਬ ਦੇਵਾਂਗੇ, ਕੁਆਲਿਟੀ ਦੇ ਹਿਸਾਬ ਨਾਲ ਤੁਹਾਨੂੰ ਬਹੁਤ ਰੇਜਰ ਐਡਜਸਟਮੈਂਟ, ਹਰ ਇੱਕ ਚੀਜ਼ ਦੀ ਐਡਜਸਟਮੈਂਟ ਹੈ ਜੀ, ਠੀਕ ਹੈ ਜੀ। ਔਰ ਆਹ ਰੀਪਰ ਲੈ ਜਾਓ ਵੀਰੇ, ਜਮਾ ਕੂੜੇ ਵਾਲੇ ਭਾਈ ਨੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਯਾਰ, ਜਿਵੇਂ ਕਹੋਗੇ ਉਵੇਂ ਹੀ ਕਰ ਦਾਂਗੇ। ਆਹ ਪਲਾਂਟਰ ਦੇਖੋ ਵੀਰੇ, ਦੋ ਹਜ਼ਾਰ ਚੌਵੀ ਮਾਡਲ, ਜਮੀ ਨਵਾਂ ਪਿਆ ਯਾਰ, ਠੀਕ ਹੈ। ਸਵਾ ਤਿੰਨ ਲੱਖ ਰੁਪਈਆ ਰੇਟ ਹੈ ਯਾਰ ਕੁੱਲ, ਬਾਕੀ ਕੋਈ ਚੱਕਰ ਨਹੀਂ ਯਾਰ, ਮੌਕੇ ਤੇ ਹੋਰ ਵੀ ਮਾਨਤਾਨ ਕਰ ਦਾਂਗੇ ਵੱਡੇ ਭਾਈ, ਪਰ ਯਾਰ ਫਿਰ ਵੀ ਮਨ ਬਣਾ ਕੇ ਆਏ ਹੋ, ਇਹ ਨਾ ਹੋਵੇ ਵੀ ਤੁਸੀਂ ਜਮੀ ਕੱਚੇ ਰੇਟ ਲਾਈ ਜਾਓ, ਠੀਕ ਹੈ ਜੀ। ਖਾਲੀ ਤੁਹਾਨੂੰ ਮੁੜਨ ਨਹੀਂ ਦਿੰਦੇ ਜੇ ਮਨ ਬਣਾ ਕੇ ਆਉਂਗੇ। ਕੁੱਲ ਸਵਾ ਤਿੰਨ ਦਾ ਹੀ ਹੈ ਵੀਰੇ ਕੁੱਲੀ, ਠੀਕ ਹੈ ਜੀ। ਤੇ ਆਹ ਦੇਖੋ ਜੀ, Rotavator ਬਣਾ ਕੇ ਲੈਣਾ, Rotavator Rotavator ਵਾਲੇ ਰੇਟ 'ਚ ਦੇਵਾਂਗੇ, ਸੁਪਰ ਸੀਡਰ ਕੁੱਲੀ ਕੁੱਲ ਕਿੰਨੇ ਦਾ ਵੀਰੇ? ਸਾਰਾ ਪੈਂਹਠ ਹਜ਼ਾਰ ਰੁਪਈਆਂ ਦਾ, ਠੀਕ ਹੈ ਜੀ। ਇੱਕੀ ਬਾਈ ਮਾਡਲ ਹੈ, ਸੁਪਰ ਸੀਡਰ, ਸੁਪਰ ਸੀਡਰ ਹੈ। ਇਹ ਲੈਣਾ ਇਹ ਲੈ ਸਕਦੇ ਹੋ, ਨੌ ਫੁੱਟਾ ਲੈ ਸਕਦੇ ਹੋ, ਕੁੱਲ ਡੇਢ ਲੱਖ ਦਾ ਸੁਪਰ ਸੀਡਰ ਡਿਸਕਾਂ ਵਾਲਾ। ਐਗਰੀ ਜ਼ੋਨ ਦਾ ਲੈ ਸਕਦੇ ਹੋ। ਪਲਾਂਟਰ ਦੇਖੋ ਵੀਰੇ, ਪਲਾਂਟਰ ਖੜਿਆ ਆਪਣੇ ਕੋਲੇ ਇੱਕੀ ਮਾਡਲ, ਇਹ ਕੁੱਲ ਹੀ ਦੋ ਸੱਤਰ ਦਾ ਵੀਰੇ, ਹਨਾ। ਤੇ ਜਿਹੜੇ ਸਾਲੇ ਛੇ ਛੇ ਲੱਖ ਰੁਪਈਏ ਦੇ ਪਲਾਂਟਰ ਨੇ, ਕੁੱਲ ਤੁਹਾਨੂੰ ਵੀਰੇ ਦੋ ਸੱਤਰ ਦਾ। ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਤੁਸੀਂ ਗੱਲਬਾਤ ਕਰੋਗੇ, ਥੋੜ੍ਹਾ ਬਹੁਤਾ ਹੋਰ ਵੀ ਰਿਆਇਤ ਕਰਾਂਗੇ ਆਪਾਂ। ਤੇ ਅੱਗੇ ਸੁਪਰ ਸੀਡਰ ਦੇਖੋ ਵੀਰੇ, ਹੋਰ ਹੋਰ ਬਹੁਤ ਜ਼ਿਆਦਾ ਸੁਪਰ ਸੀਡਰ ਆਪਣੇ ਕੋਲੇ ਖੜੇ ਨੇ ਵੀਰੇ, ਆਪਣੇ ਦੂਜੇ ਪਲਾਟ 'ਚ ਖੜੇ ਨੇ। ਮਤਲਬ ਤੁਹਾਨੂੰ ਸੁਪਰ ਸੀਡਰ ਇੰਨੇ ਮਿਲ ਜਾਣਗੇ ਜਿੰਨੇ ਵੀ ਕਹਿ ਦੋਗੇ, ਹੈ ਨਾ ਜੀ। ਮਤਲਬ ਸਭ ਦੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਰੇਟ ਦੱਸਾਂਗੇ। ਇੱਕ ਵਾਰ ਸਿਰਫ ਤੁਹਾਨੂੰ ਇਹ ਡੈਮੋ ਦਿੱਤੀ ਹੈ ਵੀ ਤੁਹਾਨੂੰ ਪਤਾ ਲੱਗ ਸਕੇ। ਆ ਕੁੱਲ ਪਚਾਨਵੇਂ ਹਜ਼ਾਰ ਦਾ ਵੀਰੇ, ਨਾਲੇ ਡਿਸਕਾਂ ਵਾਲਾ ਮਾਡਲ ਹੈ ਜੀ, ਨਾਲੇ ਪਿੱਛੇ ਟੈਂਕੀ ਵਾਲਾ। ਆਹ ਗਰਵਾਜ ਦੇਖੋ ਇੱਕ ਪੰਦਰਾਂ ਦਾ ਜੀ, ਅੱਠ ਫੁੱਟਾ ਵੀਰੇ। ਤੇ ਆਹ ਦੇਖੋ ਇਹ ਵੀ ਪਚਾਨਵੇਂ ਹਜ਼ਾਰ ਦਾ, ਡਿਸਕਾਂ ਵਾਲੇ ਮਾਡਲ ਨੇ ਜੀ ਇਹ। ਇਹਦਾ ਵੀਰੇ ਖੜੇ ਥੋੜੇ ਜਿਹੇ ਨਾ ਖੜੇ ਵਾ ਹੋਇਆ, ਹੁਣ ਇਹਨਾਂ ਨੂੰ ਧੋ ਧਾ ਕੇ ਬਲੇਡ ਬਲੂਡ ਪਾ ਕੇ ਜਮਾਂ ਨਵੀਂ ਕੰਡੀਸ਼ਨ 'ਚ ਹੋ ਜਾਣਗੇ। ਜੇ ਤੁਸੀਂ ਆ ਲੈਂਬਰੋ ਦੀ ਬੱਕਟ ਲੈਣੀ ਹੈ ਇਹ ਦੇ ਦਾਂਗੇ, ਕੱਲੀ ਬੱਕਟ ਲੈਣੀ ਹੈ ਕੱਲੀ ਦੇ ਦਾਂਗੇ, ਤੇ ਸਿਸਟਮ ਲਵਾ ਕੇ ਲੈਣਾ ਸਿਸਟਮ ਲਵਾ ਕੇ ਦੇ ਦਾਂਗੇ। ਜਿਵੇਂ ਨਿਊ ਜਗਜੀਤ ਦੀ ਬੱਕਟ ਹੈ ਜੀ, ਇਹ ਦੇ ਦਾਂਗੇ ਤੁਹਾਨੂੰ ਪਲੱਸ ਸਿਸਟਮ ਲਵਾ ਕੇ ਵੀਰੇ। ਸਿਸਟਮ ਤੋਂ ਬਿਨਾਂ ਲੈਣੀ ਹੈ ਸਿਸਟਮ ਤੋਂ ਬਿਨਾਂ ਦੇ ਦਾਂਗੇ। ਅੱਠ ਨੌ ਦਸ ਜੋ ਵੀ ਲੈਣੀ ਹੈ ਸਾਰੀਆਂ ਹੀ ਅਵੇਲੇਬਲ ਨੇ। ਜਿਵੇਂ ਆ ਨਿਊ ਜਗਜੀਤ ਦੀ ਆਹ ਬੱਕਟਾਂ ਮਿਲ ਜਾਣਗੀਆਂ ਜੀ, ਮੋਬਾ ਦੀਆਂ ਮਿਲ ਜਾਣਗੀਆਂ। ਦੇਖੋ ਆ ਜਿਵੇਂ ਮੋਬਾ ਦੀ ਬੱਕਟ ਹੈ ਵੀਰੇ, ਤੇ ਜਿਵੇਂ ਆਹ ਮੋਬਾ ਹੈ ਜੀ, ਠੀਕ ਹੈ ਜੀ। ਤੇ ਇਸ ਮੋਬਾ ਦੇ ਉੱਤੇ ਮੋਬਾ ਦਾ ਹੀ ਸੈੱਟ ਹੋਊਗਾ। ਦੋ ਸਾਲ ਦੀ ਗਰੰਟੀ ਵੀਰੇ, ਦੋ ਸਾਲ ਬਹੁਤ ਜ਼ਿਆਦਾ ਹੁੰਦੇ ਨੇ ਵੀਰੇ, ਥੋੜ੍ਹੇ ਨਹੀਂ ਹੁੰਦੇ। ਦੋ ਸਾਲ ਦੀ ਗਰੰਟੀ ਦੇ ਵਿੱਚ ਰੇਟ ਪਤਾ ਕਿੰਨੇ ਦਾ ਵੀਰੇ? ਦੋ ਲੱਖ ਤੀਹ ਹਜ਼ਾਰ ਦਾ ਬੇਸ ਮਾਡਲ। ਜੇ ਜਮਾਂ ਟੌਪ ਮਾਡਲ ਲੈਣਾ ਤੁਸੀਂ ਕਹਿੰਦੇ ਹੋ ਵਾਈਫਾਈ ਵਾਲਾ, ਉਹ ਦੋ ਪੰਤਾਲੀ ਦੇ ਵਿੱਚ ਦੇਵਾਂਗੇ। ਇਹ ਜਿਹਾ ਰੇਟ ਵੀਰੇ ਕਿਤੋਂ ਨਹੀਂ ਮਿਲਦਾ। ਕੁਆਲਿਟੀ ਦੇਖੋ ਵੀਰੇ, ਹਰ ਇੱਕ ਚੀਜ਼ ਦੀ, ਲੀਡ ਵਗੈਰਾ ਦੀ ਦੇਖੋ ਵੀਰੇ, ਮਤਲਬ ਯਾਰ ਦੱਸਦੀ ਹੈ, ਮੂੰਹੋਂ ਬੋਲਦੀ ਹੈ, ਗੋਲੀਆਂ ਵਗੈਰਾ। ਆਹ ਦੇਖੋ ਵੀਰੇ ਫਿਟਿੰਗ ਕੀਤੀ ਹੋਈ ਪ੍ਰੋਪਰ, ਮਤਲਬ ਯਾਰ ਏ ਕਲਾਸ ਚੀਜ਼ ਹੈ ਵੀਰੇ। ਜਿਹੜਾ ਮੋਬਾ ਸੈੱਟ ਹੈ ਜਰਮਨ ਦਾ ਸੈੱਟ ਹੈ ਤੇ ਦੋ ਹਜ਼ਾਰ ਪੱਚੀ ਮਾਡਲ ਹੋਊਗੀ, ਓਰੀਜਨਲ ਬਿੱਲ ਕੱਟ ਕੇ ਦੇਵਾਂਗੇ, ਦੋ ਸਾਲ ਦੀ ਗਰੰਟੀ ਵੀਰੇ। ਤੁਹਾਨੂੰ ਅੱਧੀ ਰਾਤ ਨੂੰ ਵੀ ਤੁਹਾਡਾ ਯਾਰ ਹੱਲ ਹੋਊਗਾ ਮਸਲੇ ਦਾ, ਠੀਕ ਹੈ ਜੀ। ਕੁੱਲ ਦੋ ਪੰਤਾਲੀ ਦਾ ਟੌਪ ਮਾਡਲ, ਬੇਸ ਮਾਡਲ ਲੈਣਾ ਦੋ ਤੀਹ ਦਾ। ਆਹ ਬਕਟਾਂ ਦੇਖੋ ਵੀਰੇ, ਕੁੱਲ ਇਹਦਾ ਸਸਤੀ ਰੇਟ 'ਚ ਦੇ ਦਾਂਗੇ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ ਜਿਹੜੇ ਵੀਰ ਨੇ ਲੈਣੀਆਂ ਨੇ, ਠੀਕ ਹੈ ਜੀ। ਉਹ ਟਰਾਲੀ ਆਪਾਂ ਆਪ ਮੈਨੂਫੈਕਚਰਿੰਗ ਆਪਣੀ ਬਣਾਉਂਦੇ ਹਾਂ, ਟਰਾਲੀ ਲੈਣੀ ਹੈ ਕਿਸੇ ਵੀਰ ਨੇ ਟਰਾਲੀ ਲੈ ਸਕਦੇ ਹੋ। ਪਲਾਉ ਲੈਣੇ ਨੇ ਅੱਸੀ ਕੁ ਹਜ਼ਾਰ ਰੁਪਈਏ ਦੇ ਨੇ। ਆਹ ਇੱਕ ਲੱਖ ਪੰਦਰਾਂ ਕੁ ਹਜ਼ਾਰ ਦੀ ਟਰਾਲੀ ਹੈ, ਜੈਕ ਜਮਾਂ ਨਵਾਂ ਲੱਗਿਆ ਹੋਇਆ, ਬਾਰਾਂ ਫੁੱਟੀ ਟਰਾਲੀ ਹੈ, ਜਾਲ ਜੂਲ ਵੀ ਇਹਦਾ ਵਿੱਚ ਹੀ ਲੱਗਿਆ ਹੋਇਆ ਵੀਰੇ, ਸਾਰਾ ਕੁਛ ਲੱਗਿਆ, ਇਹ ਦੇ ਦਾਂਗੇ ਤੁਹਾਨੂੰ। ਤੇ ਆਹ ਟਰਾਲੀ ਦੇਖੋ ਵੀਰੇ, ਰੈੱਡ ਕਲਰ ਦੀ ਆਪਣੀ ਖੁਦ ਹੀ ਬਣਾਈ ਹੋਈ ਹੈ, ਜਾਲੀ ਜੂਲੀ ਸਾਰਾ ਕੁਛ ਲੱਗਿਆ ਹੋਇਆ, ਟਾਇਰ ਟੱਪੇ ਵਧੀਆ ਵਧੀਆ ਪਏ ਨੇ। ਤੇ ਇਹ ਟਰਾਲੀ ਤੁਹਾਨੂੰ ਇੱਕ ਲੱਖ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਸਾਰੀ ਜਾਲੀ ਜੂਲੀ ਲੱਗੀ ਹੈ ਤੇ ਫੁੱਲ ਗਰੰਟੀ ਹੈ ਟਰਾਲੀ ਦੀ ਵੀਰੇ। ਕੱਲ੍ਹ ਨੂੰ ਕੋਈ ਤੁਹਾਡਾ ਰਿੰਬ ਤਿੜ ਜੇ, ਹਿੱਸੇ 'ਚ ਕੋਈ ਪ੍ਰੋਬਲਮ ਆ ਜੇ, ਫੁੱਲ ਗਰੰਟੀ ਹੈ, ਉਰੋਂ ਫ੍ਰੀ ਬਦਲ ਕੇ ਦੇਵਾਂਗੇ, ਕੋਈ ਤੁਹਾਡੇ ਤੋਂ ਪੈਸਾ ਨਹੀਂ ਲਵਾਂਗੇ। ਪਿੱਛੇ ਪੁੱਛੇ ਵੀ ਸਾਰਾ ਕਵਰ ਕੀਤਾ ਹੋਇਆ, ਠੀਕ ਹੈ ਜੀ।
ਤੇ ਬਾਕੀ ਵੀਰੇ ਹੋਰ Rotavator ਵਗੈਰਾ ਦੇ ਨਾ ਕੰਮ ਚੱਲ ਰਿਹਾ, ਹੁਣ ਖੋਲ ਕੇ ਟੈਂਕੀਆਂ ਵਗੈਰਾ ਆਪਾਂ ਉਹ ਕਰਨ ਲੱਗ ਰਹੇ ਹਾਂ। ਜਿਵੇਂ ਆਹ Rotavator ਬਣ ਜੂਗਾ ਇਹ ਸੁਪਰ ਸੀਡਰ ਦਾ, ਇਹ ਤੁਹਾਨੂੰ ਦੇ ਦਾਂਗੇ। ਆਹ ਬੱਕਟਾਂ ਪਈਆਂ ਨੇ, ਬਹੁਤ ਯਾਰ ਬਹੁਤ ਹੀ ਅੰਤਾਂ ਦਾ ਸਮਾਨ ਪਿਆ ਆਪਣੇ ਕੋਲੇ, ਠੀਕ ਹੈ। ਜਿਵੇਂ ਆਹ ਬੱਕਟ ਹੈ ਵੀਰੇ, ਇਹਦੇ ਟਾਇਰ ਟੂਰ ਵਧੀਆ ਪਾਵਾਂਗੇ, ਇਹ ਤਿਆਰ ਹੋ ਜੂਗੀ। ਹੋਰ Rotavator ਅਗਲਾ ਪਿਆ, ਠੀਕ ਹੈ ਜੀ। ਤੇ ਅੱਗੇ Rotavator ਆ ਪਏ ਨੇ ਵੀਰੇ ਆਪਣੇ ਕੋਲੇ, ਠੀਕ ਹੈ ਜੀ। ਇਹ ਵੀ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਵੀਡੀਓ ਮਿਲ ਜੂਗੀ, ਰੇਟ ਮਿਲ ਜਾਣਗੇ, ਇਹਨਾਂ ਨੂੰ ਆਪਾਂ ਤਿਆਰ ਕਰ ਦਾਂਗੇ, ਠੀਕ ਹੈ ਜੀ। ਤੇ ਟਰਾਲੀ ਦੇਖੋ ਵੀਰੇ, ਟਰਾਲੀ ਆਪਾਂ ਚੌਦਾਂ ਫੁੱਟੀ ਬਣਾ ਰਹੇ ਹਾਂ, ਠੀਕ ਹੈ ਜੀ। ਤੇ ਇਹ ਕੰਮ ਚੱਲ ਰਿਹਾ, ਵਰਕਸ਼ਾਪ ਆਪਣੀ ਬਾਹਰ ਹੈ, ਹੁਣ ਪੇਂਟ ਦੇ ਲਈ ਰੈਡੀ ਹੋਣ ਲੱਗ ਰਹੀ ਹੈ ਟਰਾਲੀ। ਟਰਾਲੀ ਦੇਖੋ ਵੀਰੇ, ਟਰਾਲੀ ਵਾਲੇ ਵੱਟ ਕੱਢ ਦਿੰਨੇ ਆ। ਟਾਇਰ ਟੂਰਾਂ ਦਾ ਸਟਾਕ ਸਾਰਾ ਕੁਝ ਆਪਣੇ ਕੋਲੇ ਵਾਧੂ ਹੈ ਵੀਰੇ। ਨਵਾਂ ਫਰਸ਼ ਟਾਟਾ ਦਾ, ਠੀਕ ਹੈ ਜੀ। ਤੇ ਹਰ ਇੱਕ ਚੀਜ਼ ਵੀਰੇ ਤੁਹਾਨੂੰ ਵਧੀਆ ਮਿਲੂਗੀ ਆਪਣੇ ਕੋਲੇ। ਕਿਸੇ ਵੀਰ ਨੇ ਟਰਾਲੀ ਬਣਵਾਉਣੀ ਹੈ ਤੇ ਪੂਰੂ ਏ ਕਿਸੇ ਆ ਦੇਖੋ ਵੀਰੇ, ਲੇਜ਼ਰ ਕਟਿੰਗ ਵਾਲਾ ਬੈੱਡ ਵਗੈਰਾ, ਹੁਣ ਇਹ ਤੇ ਪੇਂਟ ਦਾ ਕੰਮ ਚੱਲ ਰਿਹਾ। ਕਿਸੇ ਵੀ ਵੀਰ ਨੇ ਟਰਾਲੀ ਬਣਵਾਉਣੀ ਹੈ ਤੇ ਉਹ ਬਣਵਾ ਸਕਦਾ ਸਾਡੇ ਤੋਂ ਆਰਡਰ ਤੇ, ਜਿਹੜਾ ਮਰਜ਼ੀ ਸਾਈਜ਼ ਬਣਵਾ ਸਕਦਾ। ਤੁਸੀਂ ਮੰਨ ਲਓ ਵੀਰੇ ਬਾਰਾਂ ਫੁੱਟ ਬਣਾਉਣੀ ਹੈ, ਗਿਆਰਾਂ, ਤੇਰਾਂ, ਪੰਦਰਾਂ, ਸੋਲਾਂ, ਅਠਾਰਾਂ, ਵੀਹ, ਬਾਈ, ਜੋ ਵੀ ਸਾਈਜ਼ ਬਣਾਉਣਾ ਹਰ ਇੱਕ ਤੁਹਾਨੂੰ ਬਣਾ ਕੇ ਦੇਵਾਂਗੇ, ਠੀਕ ਹੈ ਜੀ। ਤੇ ਬਾਕੀ ਨਾ ਆਪਣੇ ਪੇਜ ਨਾਲ ਜੁੜੇ ਰਹੋ ਵੀਰੇ, ਆਪਣੇ ਪੇਜ ਨੂੰ ਫੋਲੋ ਕਰ ਲਓ, ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤਾਂ ਕਿ ਤੁਹਾਨੂੰ ਸਾਰਾ ਕੁਝ ਪਤਾ ਲੱਗ ਸਕੇ। ਜਿਹੜੇ ਨਵੇਂ ਆਪਣੇ ਕੋਲੇ ਸੰਦ ਹੁਣ ਆਣਗੇ, ਮੰਨ ਲਓ ਆਪਣੇ ਗੋਦਾਮ ਦੇ ਵਿੱਚੋਂ ਸੁਪਰ ਸੀਡਰ ਆਣਗੇ, ਲੇਜ਼ਰ ਆਣਗੇ, Rotavator ਆਣਗੇ, ਸਾਰਿਆਂ ਦਾ ਤੁਹਾਨੂੰ ਰੇਟ ਦੱਸਾਂਗੇ ਕੱਲੇ ਕੱਲੇ ਦਾ। ਹੁਣ ਥੋੜ੍ਹਾ ਜਿਹਾ ਟਾਈਮ ਸਮਾਂ ਘੱਟ ਸੀਗਾ, ਤਾਂ ਕਰਕੇ ਆਪਾਂ ਹੁਣ ਮੰਨ ਲਓ ਜਲਦੀ ਜਲਦੀ 'ਚ ਵੀਡੀਓ ਬਣਾਈ ਆ, ਤੁਹਾਨੂੰ ਅੱਧੇ ਕੁ ਰੇਟ ਦੱਸੇ ਨੇ। ਅਗਲੀ ਵੀਡੀਓ ਦੇ ਵਿੱਚ ਪ੍ਰੋਪਰ ਡਿਟੇਲ, ਪ੍ਰੋਪਰ ਰੇਟ ਦੱਸਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਪੁੱਛਣ ਦੀ ਲੋੜ ਨਾ ਪਵੇ। ਘਰੇ ਮੰਗਾਉਣਾ ਫੋਨ ਕਰੋ, ਸਭ ਕੁਝ ਜਿਹੜੀ ਵੀ ਤੁਹਾਨੂੰ ਆਈਟਮ ਚਾਹੀਦੀ ਹੈ ਤੁਹਾਡੀ ਘਰੇ ਸਕਰੀਨਸ਼ਾਟ ਲੈ ਕੇ ਭੇਜ ਦਿਓ, ਤੁਹਾਡੇ ਘਰੇ ਬੈਠੇ ਮਿਲ ਜੂਗੀ। ਤੇ ਆਪਾਂ ਨੂੰ ਬਹੁਤ ਜ਼ਿਆਦਾ ਵੀਰੇ ਤੁਹਾਡਾ ਪਿਆਰ ਮਿਲ ਰਿਹਾ ਡੇਲੀ, ਐ ਮੰਨ ਲਓ ਵੀਹ ਵੀਹ ਲੇਜ਼ਰ ਸਾਡੇ ਵੀਹ ਵੀਹ ਡਿਲੀਵਰੀਆਂ ਡੇਲੀ ਜਾ ਰਹੀਆਂ ਨੇ। ਆਪਾਂ ਵੀਰੇ ਸੱਚਾਈ ਤੇ ਕੰਮ ਕਰਦੇ ਹਾਂ, ਸੱਚਾਈ ਤੇ ਵਧੀਆ ਚੀਜ਼, ਘੱਟ ਮਾਰਜਨ, ਠੀਕ ਹੈ ਜੀ। ਤੇ ਬਾਕੀ ਸਾਰੇ ਆਪਣੀ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਵੀਰਾਂ ਦਾ ਧੰਨਵਾਦ, ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।